ਐਕਸ਼ਨ, ਐਕਸ਼ਨ, ਉੱਡ ਗਈ ਧੂੜ, ਆ ਗਿਆ ਸਵਾਦ, ਲੱਗ ਗਿਆ ਜੱਫਾ, ਹੋ ਗਈ ਬੱਲੇ ਬੱਲੇ। ਆਹ ਨਹੀਂ ਰੀਸਾਂ ਮੇਰੇ ਮਿੱਤਰੋ, ਆਹ ਪੱਟਾਂ ਵਿੱਚ ਜਾਨ ਹੋਵੇ, ਡੌਲਿਆਂ ਤੇ ਮਾਣ ਹੋਵੇ, ਗੱਭਰੂ ਪੰਜਾਬ ਦਾ ਵੀ ਖੜ੍ਹਾ ਛਾਤੀ ਤਾਣ ਹੋਵੇ, ਖੇਡਦਾ ਕਬੱਡੀ ਦੀ ਵੱਖਰੀ ਪਹਿਚਾਣ ਹੋਵੇ। 7100, 7100, ਲੈ ਗਿਆ ਧੂਕੇ, ਲੈ ਗਿਆ ਧੂਕੇ। ਤਾੜੀਆਂ, ਤਾੜੀਆਂ। ਪਰ, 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 ਜਿੰਦੇ ਮਰ ਜੇਗੀ। ਬੜਾ ਪਿਆਰਾ ਪਿੰਡ ਹੈ, ਮੇਲਾ ਟਾਈਮ ਨਾਲ ਆ। ਕਹਿੰਦੇ ਮਹਿੰਗੇ ਮੁੱਲ ਦੇ ਖਿਡਾਰੀ ਹੈ, ਪਰ ਕਹਿੰਦੇ ਬਜਟ ਭਾਵੇਂ ਘੱਟ ਹੈ, ਪਰ ਮੇਲਾ ਸਿਰੇ ਦਾ ਕਰਾ ਲਿਆ ਸਮੁੰਦਰ ਸਰਪੰਚ ਹੋਰਾਂ ਨੇ, ਕਾਬਲ ਸਿੰਘ ਸਰਪੰਚ ਹੋਰਾਂ ਨੇ। ਇਧਰਲੇ ਬੰਨੇ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ? ਉਹ ਚੋਬਰ ਹਿੱਕ ਤਣ ਗਿਆ, ਉਹ ਚੋਬਰ ਹਿੱਕ ਤਣ ਗਿਆ। ਹੋਵੇ ਠਾੜ ਠਾੜ, ਹੋਵੇ ਧੱਕ, ਆਹ ਸਾਹਮਣੇ ਹੋ ਜੂ ਬਸ, ਬੱਲੇ, ਬੱਲੇ, ਬੱਲੇ। ਏ ਟੱਕਰ, ਟੱਕਰ, ਟੱਕਰ। ਇਹ ਕੌਣ ਹੈ? ਇਹ ਮਨਸੂਰ ਦੇ ਵਾਲਾ ਕਾਲੂ ਹੈ। ਆਹ ਪੱਟੀ ਹੋਈ ਖੁੱਚ, ਆਹ ਬੱਲੇ ਬੱਲੇ ਕਰਾ ਦੀ, ਤਾੜੀਆਂ ਮਾਰ ਦਿਓ, ਤਾੜੀਆਂ, ਤਾੜੀਆਂ, ਤਾੜੀਆਂ। ਉਹ ਟਿੰਡ ਵਾਲੇ ਤਾੜੀਆਂ ਘਰੇ ਲੈ ਕੇ ਜਾਣੀਆਂ, ਤਾੜੀਆਂ ਮਾਰ ਦਿਓ, ਵੇਖੋ ਬਣਿਆ ਕੀ ਪਿਆ, ਉਹ ਬਣਿਆ ਕੀ ਪਿਆ।
ਬਾਬਾ ਕਾਲਾ ਮਹਿਰ ਜੀ ਦਾ ਸ਼ਾਨਦਾਰ ਸਾਲਾਨਾ ਜੋੜ ਮੇਲਾ ਪਿੰਡ ਟਿੰਡਵਾਂ, ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਕਰਵਾਇਆ ਗਿਆ, ਜਿਸ ਵਿੱਚ ਕਬੱਡੀ ਕੱਪ ਦੇ ਵਿੱਚ ਪਹਿਲਾ ਇਨਾਮ 35,000 ਰੁਪਏ, ਦੂਜਾ ਇਨਾਮ 25,000 ਰੁਪਏ, ਬੈਸਟ ਰੇਡਰ ਤੇ ਜਾਫੀ ਨੂੰ 7100-7100 ਰੁਪਏ ਦਾ ਨਕਦ ਇਨਾਮ ਦਿੱਤਾ ਗਿਆ। ਤਸਵੀਰਾਂ ਪਿੰਡ ਟਿੰਡਵਾਂ ਦੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹੈਗੇ ਹਾਂ, ਜਿੱਥੇ ਕਿ ਸਾਲਾਨਾ ਜੋੜ ਮੇਲੇ ਤੇ ਕਬੱਡੀ ਕੱਪ ਕਰਵਾਇਆ ਗਿਆ। ਸੋ ਇਹਦੇ ਵਿੱਚ ਜੇਕਰ ਗੱਲ ਕਰਦੇ ਹਾਂ, ਪਹਿਲਾ ਇਨਾਮ 35,000 ਰੁਪਏ ਦਾ ਪਿੰਡ ਜੋਗੇਵਾਲੀ ਦੀ ਟੀਮ ਨੇ ਜਿਹੜਾ ਜਿੱਤਿਆ ਹੈਗਾ। ਦੂਸਰੇ ਨੰਬਰ ਤੇ ਜਿਹੜੀ ਟੀਮ ਰਹੀ ਹੈਗੀ ਹੈ ਇਸ ਕਬੱਡੀ ਟੂਰਨਾਮੈਂਟ ਦੇ ਵਿੱਚ, 25,000 ਰੁਪਏ ਦਾ ਉਹਨਾਂ ਨੇ ਜਿਹੜਾ ਮੀਰੀ ਪੀਰੀ ਕਲੱਬ ਸਨੇਰ ਨੇ ਜਿੱਤਿਆ ਹੈਗਾ। ਬੈਸਟ ਰੇਡਰਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਭੀਮ ਜੋਗੇਵਾਲੀਆ ਤੇ ਰੂਪਾ ਜੋਗੇਵਾਲੀਆ ਨੇ ਜਿਹੜਾ 7100 ਰੁਪਏ ਦਾ ਜਿਹੜਾ ਬੈਸਟ ਰੇਡਰ ਦਾ ਜਿਹੜਾ ਉਹ ਖਿਤਾਬ ਜਿੱਤਿਆ ਹੈਗਾ। ਬੈਸਟ ਜਾਫੀ ਦੀ ਜੇਕਰ ਗੱਲ ਕਰਦੇ ਹਾਂ ਤੇ ਕਾਲੂ ਤੇ ਭੇਜੇ ਨੇ 71-7100 ਰੁਪਏ ਦਾ ਜਿਹੜਾ ਸਾਂਝੇ ਰੂਪ 'ਚ ਜਿਹੜਾ ਇਨਾਮ ਜਿੱਤਿਆ ਹੈਗਾ। ਸੋ ਤਸਵੀਰਾਂ ਅਸੀਂ ਤੁਹਾਡੇ ਨਾਲ ਪਿੰਡ ਟਿੰਡਵਾਂ ਦੀਆਂ ਸਾਂਝੀਆਂ ਕਰ ਰਹੇ ਹੈਗੇ ਹਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹੈਗੇ ਹਾਂ। ਤੇ ਆਓ ਆਪਾਂ ਹੋਰ ਵੇਖਦੇ ਹਾਂ ਤਸਵੀਰਾਂ ਤੇ ਨਾਲ ਕਰਦੇ ਹਾਂ ਇੱਥੇ ਕਮੇਟੀ ਮੈਂਬਰਾਂ ਨਾਲ ਗੱਲਬਾਤ। ਹਾਂਜੀ, ਹਾਂਜੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਸਾਰੇ ਹੀ ਸੰਗਤ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡਾ ਇਸ 31 ਮਾਰਚ ਦੇ ਸਾਲਾਨਾ ਜੋੜ ਮੇਲੇ ਵਿੱਚ ਵੱਡੇ ਸਹਿਯੋਗ ਦਿੱਤੇ ਹਨ ਤੇ ਬੜੀ ਸ਼ਰਧਾ ਤੇ ਭਾਵਨਾ ਨਾਲ ਮੇਲਾ ਬਹਿ ਕੇ ਵੇਖਿਆ ਹੈ। ਅਸੀਂ ਸਾਰੀ ਹੀ ਸੰਗਤ ਦੇ ਦਿਲੋਂ ਧੰਨਵਾਦ ਹਾਂ। ਇੱਕ ਛੋਟੇ ਜਿਹੇ ਸਾਡੇ ਪ੍ਰਾਈਜ਼ ਤੇ ਜਿਹੜਾ ਕਿ 25,000 ਦੂਸਰਾ ਇਨਾਮ ਤੇ 35,000 ਪਹਿਲਾ ਇਨਾਮ ਸੀ। ਇੰਨੇ ਕੁ ਪ੍ਰਾਈਜ਼ ਤੇ ਖੇਡ ਕੇ ਅਸੀਂ ਇਹਨਾਂ ਖਿਡਾਰੀਆਂ ਦਾ ਦੇਣ ਨਹੀਂ ਦੇ ਸਕਦੇ। ਸਾਨੂੰ ਤਾਂ ਇਹ ਲੱਗਦਾ ਹੈ ਜਿਵੇਂ ਸਾਡਾ ਪਿਆਰ ਹੀ ਖੇਡਦਾ ਹੈ, ਅਸੀਂ ਦੇਣ ਕਿਸੇ ਨੂੰ ਜੋਗੇ ਨਹੀਂ। ਸੋ ਸਾਰੇ ਹੀ ਨਗਰ ਵੱਲੋਂ, ਸਾਰੇ ਹੀ ਇਲਾਕੇ ਦਾ ਧੰਨਵਾਦ, ਬਹੁਤ ਬਹੁਤ ਵਧਾਈ। ਮੇਰੇ ਸੇਵਾਦਾਰ ਵੀਰਾਂ ਨੂੰ ਬਹੁਤ ਵਧਾਈ। ਸਰਪੰਚ ਸਾਹਿਬ, ਭਾਈ ਸਾਹਿਬ ਭਾਈ ਕਾਬਲ ਸਿੰਘ ਜੀ, ਉਹਨਾਂ ਦੀ ਸਮੁੱਚੀ ਪੰਚਾਇਤ, ਡਾਕਟਰ ਜਰਨੈਲ ਸਿੰਘ ਜੀ ਮੈਂਬਰ ਸਾਹਿਬ, ਦਿਆਲ ਸਿੰਘ ਜੀ ਮੈਂਬਰ ਸਾਹਿਬ, ਸੁਖਦੇਵ ਸਿੰਘ ਜੀ ਮੈਂਬਰ ਸਾਹਿਬ, ਹੋਰ ਜਸਵਿੰਦਰ ਸਿੰਘ ਜੀ ਮੈਂਬਰ ਸਾਹਿਬ, ਜਿਨ੍ਹਾਂ ਨੇ ਬੜੇ ਵੱਡੇ ਸਹਿਯੋਗ ਦੇ ਕੇ ਸਾਡੇ ਨਾਲ ਇਹ ਸੇਵਾ ਕਰਵਾਈ ਹੈ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਇੰਨਾ ਕੁਝ ਬੋਲਦਿਆਂ ਹੀ ਇਸ ਅੱਜ ਦੇ 31 ਮਾਰਚ ਦੀ ਸਾਲਾਨਾ ਜੋੜ ਮੇਲੇ ਦੀ ਸਮਾਪਤੀ ਹੈ। ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਕਰੇ, ਇਸੇ ਤਰ੍ਹਾਂ ਅਗਲੀ 31 ਮਾਰਚ ਨੂੰ ਵੀ ਦਿਹਾੜਾ ਲਿਆਵੇ, ਸਾਰੀ ਸੰਗਤ ਮੌਜੂਦ ਰਹੇ। ਵਾਹਿਗੁਰੂ।
ਕਿਹਨਾਂ ਦੀ ਯਾਦ ਚ ਕਰਵਾਇਆ ਜਾਂਦਾ ਇਹ ਜੋੜ ਮੇਲਾ ਜੀ?
ਇਹ ਜੋ ਸਾਡਾ ਸਮਾਗਮ ਹੈ, ਇਹ ਧੰਨ ਧੰਨ ਬਾਬਾ ਕਾਲਾ ਮਹਿਰ ਦੇ ਸਥਾਨਾਂ ਤੇ ਅਸੀਂ ਹਰ ਸਾਲ 30, 32 ਸਾਲ ਹੋ ਗਏ, ਪਿੰਡ ਟਿੰਡਵਾਂ ਹੈ।
ਪਿੰਡ ਦੱਸ ਦਿਓ ਜੀ।
ਨਗਰ ਬਹੁਤ ਛੋਟਾ ਹੈ, ਜੀਰੇ ਦੇ ਕੋਲ, ਠੀਕ ਹੈ, ਫਿਰੋਜ਼ਪੁਰ।
ਹਾਂਜੀ, ਹਾਂਜੀ।
ਸੋ ਅਸੀਂ ਉਹਨਾਂ ਦੀ ਯਾਦ ਵਿੱਚ ਇਹਨੂੰ ਮਨਾਉਂਦੇ ਹਾਂ ਤੇ ਉਹਨਾਂ ਦੇ ਸਾਡੇ ਤੇ ਮਿਹਰ ਭਰਿਆ ਹੱਥ ਹੈ। ਸਾਰੀ ਸੰਗਤ ਨੇ ਬਹੁਤ ਕਿਰਪਾ ਕੀਤੀ ਹੈ, ਬੱਚੇ ਵਿਦੇਸ਼ ਵਿੱਚ ਬੈਠੇ ਹੈ, ਜਿਨ੍ਹਾਂ ਨੇ ਸਾਨੂੰ ਉੱਥੋਂ ਯੋਗਦਾਨ ਪਾ ਕੇ ਇਹ ਸਾਡੀ ਇਸ ਸਾਲਾਨਾ ਜੋੜ ਮੇਲੇ ਵਿੱਚ ਸੇਵਾ ਕੀਤੀ ਹੈ। ਅਸੀਂ ਵਿਦੇਸ਼ ਵਾਲੇ ਬੱਚਿਆਂ ਦਾ ਧੰਨਵਾਦ ਕਰਨੇ ਆਂ। ਬਾਬਾ ਜੀ ਚੜ੍ਹਦੀਆਂ ਕਲਾ ਕਰਨ, ਮਨੋਕਾਮਨਾ ਪੂਰੀਆਂ ਕਰਨ, ਸਿੱਖੀ ਸਰੂਪ ਨਾਲ ਜੋੜੀ ਰੱਖਣ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਟਿੰਡਵਾਂ ਵਿੱਚ ਸਾਲਾਨਾ ਜੋੜ ਮੇਲਾ ਕਰਾਇਆ ਜਾਂਦਾ ਹੈ ਬਾਬੇ ਕਾਲੇ ਮਾਰ ਦਾ। ਸਾਰੀ ਸੰਗਤ, ਸਾਰਾ ਪਿੰਡ ਰਲ ਕੇ, ਸਾਰੀ ਸੰਗਤ ਰਲ ਕੇ, ਪੰਚਾਇਤ ਮੈਂਬਰ ਤੇ ਕਮੇਟੀ ਵਾਲਿਆਂ ਦੇ ਸਹਿਯੋਗ ਨਾਲ ਬਹੁਤ ਬਹੁਤ ਵਧੀਆ ਕੌਡੀਆਂ ਹੋਈਆਂ ਨੇ ਤੇ ਬੜਾ ਆਨੰਦ ਬੱਝਾ ਰਿਹਾ ਹੈ। ਇਹਦੇ ਵਿੱਚ ਸਾਰੇ ਪਿੰਡ ਨੇ ਬੜਾ ਸਹਿਯੋਗ ਦਿੱਤਾ ਹੈ। ਸਾਰਾ ਰਲ ਮਿਲ ਕੇ ਕੋਈ ਇੱਥੇ ਲੜਾਈ ਝਗੜੇ ਵਾਲੀ ਗੱਲ ਨਹੀਂ ਹੁੰਦੀ। ਬਹੁਤ ਪਿਆਰ ਕਰਦੇ ਨੇ ਸਾਰਾ ਪਰਿਵਾਰ, ਸਾਰਾ ਪਿੰਡ ਬਹੁਤ। ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਮਹਾਰਾਜ। ਸਤਿ ਸ੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਾਡਾ ਹਰ ਸਾਲ ਦੀ ਤਰ੍ਹਾਂ 31 ਮਾਰਚ ਨੂੰ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਸਾਹਿਬ ਦਾ ਸਾਲਾਨਾ ਜੋੜ ਮੇਲਾ ਹੁੰਦਾ ਹੈ। ਸਾਡਾ ਮੇਲਾ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਤੇ ਵਧੀਆ ਤਰੀਕੇ ਨਾਲ ਹੁੰਦਾ ਹੈ। ਸਾਰੀ ਸਾਡੀ ਪਿੰਡ ਦੀ ਸੰਗਤ ਸਾਡਾ ਬਹੁਤ ਸਹਿਯੋਗ ਦਿੰਦੀ ਹੈ ਤੇ ਇਸੇ ਤਰ੍ਹਾਂ ਹਰ ਸਾਲ ਤਰ੍ਹਾਂ ਬਹੁਤ ਸੇਵਾ ਕਰਦੀ ਹੈ ਤੇ ਇਸ ਤਰ੍ਹਾਂ ਹੀ ਸਾਡੇ ਟੂਰਨਾਮੈਂਟ ਹੁੰਦੇ ਹਨ। ਟੂਰਨਾਮੈਂਟ ਵੀ ਬਹੁਤ ਵਧੀਆ ਹੁੰਦੇ ਹਨ ਤੇ ਸਾਡੇ ਪਿੰਡ ਦੇ ਜਿਹੜੇ ਸੇਵਾਦਾਰ ਸਾਰੇ ਸੰਬੰਧੀ ਆ, ਇੱਥੇ ਆਉਂਦੇ ਹਨ ਤੇ ਇਸ ਮੇਲੇ ਦਾ ਆਨੰਦ ਲੈਂਦੇ ਹਨ ਤੇ ਮੇਲਾ ਸਾਡਾ ਬਹੁਤ ਵਧੀਆ ਹੁੰਦਾ ਹੈ ਤੇ ਜਿੰਨੇ ਵੀ ਸੰਗਤ ਆਉਂਦੀ ਹੈ ਬਾਹਰੋਂ, ਦੂਰੋਂ, ਨੇੜਿਓਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।